ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਪਹੁੰਚੇ ਆ ਸ਼ਾਹ ਡੇਅਰੀ ਫਾਰਮ ਤੇ। ਖਾਸ ਵਿਜ਼ਿਟ ਦੋਸਤੋ ਤੁਸੀਂ ਸ਼ਹਿਰ ਪੱਟੀ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਵਿਸ਼ਾਲ ਦੇ ਕੋਲ ਆਏ ਆ ਦੋਸਤੋ, ਓਨਰ ਵੀਰ ਵਿਸ਼ਾਲ, ਤੇ ਸੇਲ ਪਰਚੇਜ ਦਾ ਕੰਮ ਆ ਵੀਰ ਦਾ, ਠੀਕ ਆ ਜੀ, ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਵੱਡੀ ਗਿਣਤੀ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਤੇ ਖਾਸ ਵਿਜ਼ਿਟ ਦੋਸਤੋ ਤੁਸੀਂ ਸ਼ਹਿਰ ਪੱਟੀ ਕਰਨੀ ਆ, ਠੀਕ ਆ ਜੀ। ਟਰਾਂਸਪੋਰਟ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਹਾਊਸ ਐਂਡ ਜਿਹੜਾ ਦੋਸਤੋ ਆਫਿਸ ਬਿਲਕੁਲ ਨਜ਼ਦੀਕ ਆ, ਤੇ ਗੁਰਦੁਆਰਾ ਨਾਨਕਪੁਰੀ ਸਾਹਿਬ ਬਿਲਕੁਲ ਨਜ਼ਦੀਕ ਆ। ਸਰਹਾਲੀ ਰੋਡ ਇੱਕ ਪਾਸੇ ਲੱਗ ਜਾਂਦਾ ਦੋਸਤੋ। ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਇੱਕ ਵੱਡੀ ਮੱਝ ਦੋਸਤੋ ਦਿਖਾਵਾਂਗੇ ਤੇ ਇੱਕ ਪੂਰੀ ਜ਼ਬਰਦਸਤ ਫੁੱਲ ਵੱਡੀ ਵਹਿੜ ਦੋਸਤੋ, HF ਥੋੜਾ ਬਹੁਤਾ ਜਰਸੀ ਕ੍ਰੋਸ ਅੰਗ ਦੇ ਵਿੱਚ ਦਿਖਾਵਾਂਗੇ ਤੇ ਇੱਕ ਜਰਸੀ ਬਰੀਡ ਦੇ ਵਿੱਚ ਇੱਕ ਵਹਿੜ ਦਿਖਾਵਾਂਗੇ ਤੁਹਾਨੂੰ ਬਿਲਕੁਲ ਜਾਇਜ਼ ਜੈਨੂਇਨ ਰੇਟ ਦੇ ਵਿੱਚ। ਸੋ ਤਿੰਨ ਨਗ ਹੋਣਗੇ, ਤਿੰਨਾਂ ਨਗਾਂ ਦੀ ਡਿਟੇਲ ਵੀਰ ਵਿਸ਼ਾਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 9 ਮਈ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਬਾਕੀ ਨਗ ਚੰਗੇ ਆ, ਗੱਬਣ ਨਗ ਆ, ਹਜੇ ਹਫਤਾ ਹਫਤਾ ਸਮਾਂ ਬਾਕੀ ਆ ਇਹਨਾਂ ਤਿੰਨਾਂ ਪਸ਼ੂਆਂ ਦਾ ਸੂਣ ਦੇ ਵਿੱਚ। ਸੋ ਪਸ਼ੂ ਚੰਗੇ ਲੱਗਣਗੇ ਦੋਸਤੋ, ਪਸੰਦ ਲੱਗਣਗੇ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਕੰਪਲੀਟ ਦੇਖ ਲਿਓ, ਠੀਕ ਆ ਜੀ। ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਸਾਰੇ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਵਿਸ਼ਾਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਵਿਸ਼ਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਜੀ, ਠੀਕ ਠਾਕ ਹੋ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਆ। ਅੱਛਾ ਵੀਰ ਵਿਸ਼ਾਲ, ਅੱਜ ਆਪਣੇ ਕੋਲ ਵੈਸੇ ਪਸ਼ੂ ਟੋਟਲ ਤਾਂ 5-6 ਨਗ ਹੈਗੇ ਆ, ਫਿਲਹਾਲ ਜਿਹੜੇ ਦਿਖਾਉਣੇ ਆ ਉਹ ਤਿੰਨ ਹੀ ਆਪਾਂ ਪਸ਼ੂ ਦਿਖਾਉਣੇ ਅੱਜ।
ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਬਸ 5-7 ਨਗ ਵੱਡੀ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ ਆ ਜੀ।
ਹਾਂਜੀ ਹਾਂਜੀ, ਆਪਣੇ ਕੋਲ ਹਮੇਸ਼ਾ ਹੀ ਪੰਜ ਸੱਤ ਨਗ ਹਮੇਸ਼ਾ ਆਪਣੇ ਕੋਲ ਸੇਲ ਲਈ ਅਵੇਲੇਬਲ ਹੁੰਦੇ ਆ।
ਠੀਕ ਹੈ ਜੀ। ਤੇ ਅੱਛਾ ਵੀਰ ਵਿਸ਼ਾਲ, ਵੈਸੇ ਕੁਆਲਿਟੀ ਵੀ ਬਹੁਤ ਖੂਬਸੂਰਤ ਹੁੰਦੀ ਹੈ ਤੁਹਾਡੇ ਕੋਲ।
ਹਾਂਜੀ ਹਾਂਜੀ।
ਸਟਾਰਟਿੰਗ ਤੋਂ ਇੱਕ ਮੈਨੂੰ ਲੱਗਦਾ ਵਹਿੜਾਂ ਵੱਡੀਆਂ ਖਰੀਦਣ ਦੇ ਤੁਸੀਂ, ਠੀਕ ਹੈ ਜੀ, ਸ਼ੌਂਕ ਰੱਖਦੇ, ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਵੱਡੇ ਪਸ਼ੂ ਆਉਂਦੇ ਆਪਣੇ ਕੋਲ।
ਹਾਂਜੀ, ਹਾਂਜੀ ਭਾਜੀ।
ਤੇ ਅੱਜ ਆਪਣੇ ਕੋਲ ਜਿਹੜੀਆਂ ਇਹ ਜਿਹੜੇ ਆਪਣੇ ਕੋਲ ਤਿੰਨ ਪਸ਼ੂ ਵਿਕਾਊ ਆ, ਇੱਕ ਤਾਂ ਮੱਝ ਆ ਤੇ ਦੋ ਵਹਿੜਾਂ।
ਹਾਂਜੀ, ਆਪਣੇ ਤਿੰਨੇ ਪਸ਼ੂ ਸੂਣ ਵਾਲੇ ਆ ਜੀ, ਮੱਝ ਵੀ ਸੂਣ ਵਾਲੀ ਆ ਤੇ ਤਕਰੀਬਨ ਕੋਈ ਹਫਤਾ ਹਫਤਾ ਖੰਡ ਸਾਰੇ ਸਮਾਂ ਲੈਂਦੀ ਆ ਤਿੰਨੇ ਪਸ਼ੂ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਹਫਤੇ ਹਫਤੇ ਦੇ ਹਜੇ ਹੇਠ ਗੇੜ ਜਿਹੜਾ ਸਮਾਂ ਲੈਂਦੇ ਆ ਤਿੰਨੇ ਪਸ਼ੂ, ਤਿੰਨੇ ਗੱਭਣ ਆ, ਠੀਕ ਹੈ ਜੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੋਊਗੀ ਵੀ ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈਣ ਆ ਰਿਹਾ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਆਪਣੀ ਤਸੱਲੀ ਆ ਉਹ ਤੁਸੀਂ ਇਸ ਘਰੇ ਆਪਣੀ ਯਕੀਨੀ ਬਣਾ ਲਿਓ, ਠੀਕ ਆ। ਤੇ ਵੀਰ ਵਿਸ਼ਾਲ, ਸਭ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਇਸੇ ਮੱਝ ਤੋਂ ਕਰ ਲੈਂਦੇ ਆਪਾਂ।
ਹਾਂਜੀ ਹਾਂਜੀ ਵੀਰ ਜੀ।
ਇਹਦਾ ਸੂਆ ਦੱਸ ਦਈਏ, ਕਿੰਨਵਾਂ ਸੂਰੀ ਅੱਗੇ ਜੀ?
ਇਹ ਸੰਧੂ ਸਾਹਿਬ ਤੀਜਾ ਸੂਆ ਸੂੰਦੀ ਆ ਤੇ ਇਹਨੇ ਪਿਛਲੇ ਸੂਏ 14 ਤੋਂ 15 ਤੱਕ, ਇਹ 15 ਕਿਲੋ ਤਾਈਂ ਦੁੱਧ ਪਾਇਆ ਹੋਇਆ ਮੈਂਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਕਿ ਤੀਜੇ ਸੂਏ ਸੂਣਾ, 15 ਕਿਲੋ ਤੋਂ ਬਾਹਰ ਹੀ ਦੇਗੀ ਜੀ।
ਓਕੇ ਜੀ, ਓਕੇ।
ਹਾਂਜੀ।
ਲਓ ਦੋਸਤੋ, 15 ਕਿਲੋ ਤੋਂ ਵੀਰਾਂ ਦਾ ਵੀ ਬਾਹਰ ਦੁੱਧ ਚਵਾਊਗੀ। ਤੀਜਾ ਸੂਆ, ਠੀਕ ਹੈ, ਤੀਜਾ ਸੂਆ ਇਸ ਮੱਝ ਨੇ ਸੂਣਾ।
ਫੁੱਲ ਵੱਡੇ ਕੱਦ ਦੀ ਹੈ ਸੰਧੂ ਸਾਹਿਬ।
ਸੋ ਹਾਈਟ ਕੱਦ ਵੀ ਤੁਹਾਨੂੰ ਆਪਾਂ ਬਿਲਕੁਲ ਦਿਖਾ ਰਹੇ ਹਾਂ, ਠੀਕ ਹੈ, ਤਸੱਲੀ ਨਾਲ ਦਿਖਾ ਦਿੰਦੇ ਹਾਂ ਵੀ ਫੁੱਲ ਵੱਡੇ ਹਾਈਟ ਕੱਦ ਦੇ ਵਿੱਚ। ਸੋ ਵੇਲ ਤੁਸੀਂ ਵੇਖ ਸਕਦੇ ਜੇ, ਕੱਦ ਵੇਖ ਸਕਦੇ ਜੇ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਫੁੱਲ ਵੱਡੀ ਹਾਈਟ।
ਬਸ ਪੁੱਤ।
ਤਕਰੀਬਨ ਇੱਕ ਹਫਤਾ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰੇ, ਉਹ ਇੱਕ ਹਫਤਾ ਕੁ ਹਜੇ ਸਮਾਂ ਬਾਕੀ ਹੈ ਸੂਣ ਦਾ, ਠੀਕ ਆ। ਤੇ 15 ਕਿਲੋ ਦੀ ਤਸੱਲੀ ਦੇ ਵੀਰਾਂ ਦਾ ਵੀ ਆਪਾਂ ਅੱਗੋਂ ਲੈ ਕੇ ਆਏ ਆ, ਠੀਕ ਆ ਜੀ।
ਹਾਂਜੀ,
15 ਕਿਲੋ ਦੁੱਧ ਭਰਾ ਦੂਗੀ ਕਰਮਾਂ ਵਾਲੀ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਫੇਸ ਕੁਆਲਿਟੀ ਚੰਗੀ ਆ, ਬਾਡੀ weight ਪੂਰਾ, ਠੀਕ ਆ ਜੀ।
ਆ ਪੁੱਤ,
ਬਾਡੀ weight ਪੂਰਾ, ਵਜਨ ਤੁਸੀਂ ਆਪ ਵੇਖ ਕੇ ਚੈੱਕ ਕਰੋ, ਫੁੱਲ ਵਜਨਦਾਰ, ਠੀਕ ਆ। ਸੋ ਬਹੁਤ ਖੂਬਸੂਰਤ ਕੁਆਲਿਟੀ, ਥਣਾ ਥੁਣਾ ਦੀ ਵੀ ਤੁਸੀਂ ਵੇਖੋ ਬਿਲਕੁਲ ਪੱਧਰ ਵਿਖਾਲਾ, ਇੱਕੋ ਜਿਹਾ ਸਾਈਜ਼ ਥਣਾ ਦਾ ਆਪਸੀ।
ਐ ਬਰਾਬਰ ਸੰਧੂ ਸਾਹਿਬ।
ਲਓ ਜੀ, ਠੀਕ ਆ। ਸੋ ਉਲਟ ਮਹਿਣੀ ਵਾਲੀ ਸਾਈਡ ਤੋਂ ਤੁਸੀਂ ਵੇਖੋ, ਠੀਕ ਆ ਜੀ, ਥਣ ਬਿਲਕੁਲ ਸਾਈਜ਼ ਵਿੱਚ ਇੱਕੋ ਜਿਹੇ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਇੱਕ ਬਰਾਬਰ, ਠੀਕ ਆ। ਸੋ ਫੁੱਲ ਵੱਡੀ ਹਾਈਟ, ਸੋਹਣੀ ਦੇਖਾ ਦੋਸਤੋ। ਬਾਕੀ ਮੱਝ ਦੀ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਫਿਰ ਵੇਖ ਕੇ ਚੈੱਕ ਕਰੋ। ਆ ਲਓ ਜੀ। ਅੱਛਾ ਵੀਰ ਵਿਸ਼ਾਲ, ਜਿੱਥੋਂ ਵੀ ਆਈ ਆ, ਪਿਛਲੇ ਸੂਬਿਆਂ ਦਾ ਰਿਕਾਰਡ ਕੋਈ ਦੱਸਿਆ?
ਹਾਂਜੀ ਹਾਂਜੀ
ਹੁਣ ਫਿਲਹਾਲ 15 ਕੁ ਲੀਟਰ ਦੀ ਆਪਾਂ ਜਿੱਦਾਂ ਤਸੱਲੀ ਦੇ ਰਹੇ ਹਾਂ।
ਸੰਧੂ ਸਾਹਿਬ, ਫੁੱਲ ਤਸੱਲੀ ਤੇ ਆਪਾਂ ਨੂੰ ਮੈਂ ਆਈ ਆ ਜੀ 14 ਤੋਂ 15 ਕਿਲੋ ਤਾਂ ਰਮਾਨ ਨਾਲ ਮੈਂ ਫੁੱਲ ਨਾਰਮਲ ਸੇਵਾ ਤੇ ਦੁੱਧ ਕੱਢਦੀ ਰਹੀ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਬਾਕੀ ਦੋਸਤੋ ਵਜਨ ਵਜੂਦ ਤੋਂ ਵੈਸੇ ਨਾਰਮਲੀ ਪਤਾ ਲੱਗ ਜੂਗਾ, ਠੀਕ ਆ।
ਫੁੱਲ ਵੱਡੀ ਮੈਂ ਆ, ਕੋਈ ਛੋਟੀ ਨਹੀਂ ਹੈ ਜੀ, ਫੁੱਲ ਵੱਡੀ ਹਾਈਟ ਦੀ ਮੈਂ ਆ। ਹਾਂਜੀ,
ਬਿਲਕੁਲ ਜੀ, ਬਿਲਕੁਲ, ਠੀਕ ਆ। ਸੋ ਬੈਕ ਸਾਈਡ ਤੋਂ।
ਜੋ ਤਿਆਰ ਹੋਈ ਗਾਵਾਂ ਵਾਂਗੂ ਲੇਵਾ ਮਾਰੂਗੀ ਜੀ। ਵੇਖੋ ਸੰਧੂ ਸਾਹਿਬ,
ਅੱਛਾ ਵਿਸ਼ਾਲ, ਕੀ ਕਰਦੇ ਆ ਮੁੱਲ ਵੀਰੇ ਦਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਜੋ ਮਰਜ਼ੀ ਕਰੀਏ, ਹਾਂ ਨਾ ਬਿਲਕੁਲ ਜੱਸ ਨੂੰ ਇੱਕ ਪੰਜੀ ਦੀ ਮੈਂ ਦਾਂਗੇ।
ਇੱਕ ਪੰਜੀ ਦੀ, ਠੀਕ ਆ ਜੀ।
ਹਾਂਜੀ
ਬਾਕੀ ਕਰਦੇ ਹੋ ਮਾਨਤਾਨ, ਠੀਕ ਆ ਜੀ।
ਹਾਂਜੀ, ਕੋਈ ਨਹੀਂ ਵੀਰ ਜਿਹੜਾ ਦੂਰੋਂ ਦਰੇਡੋਂ ਆਊਗਾ ਜੀ, ਉਹਦਾ ਫੁੱਲ ਮਾਨਤਾਨ ਕਰ ਦਾਂਗੇ ਜੀ, ਇਹ ਨਹੀਂ ਗੱਲ।
ਕਾਫੀ ਲੰਬੇ ਸਮੇਂ ਤੋਂ ਆਪਾਂ ਜਿਹੜਾ, ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਜੀ, ਇੱਕ ਪੰਜੀ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ। ਬਾਕੀ ਵੱਡੀ ਮੈਂ ਆ, ਠੀਕ ਆ ਜੀ, ਕਿਉਂਕਿ ਹਰ ਇੱਕ ਇਹ ਜ਼ਰੂਰੀ ਹੁੰਦਾ ਦੋਸਤੋ, ਜਿਹੋ ਜਿਹਾ ਪਸ਼ੂ ਆਪਾਂ ਖਰੀਦਦੇ ਹਾਂ ਉਹੋ ਜਿਹਾ ਆਪਾਂ ਨੂੰ ਪੈਸਾ ਵੀ ਖਰਚ ਕਰਨਾ ਪੈਂਦਾ। ਉਹ ਹਰ ਵਾਰ ਆਪਾਂ ਸਾਰੇ ਵੀਰਾਂ ਨੂੰ ਦੱਸ ਹੀ ਦਈਦਾ। ਬਾਕੀ ਵੱਡਾ ਪਸ਼ੂ ਆ ਤੇ ਵੱਡੀ ਮੱਝ ਆ ਤੇ ਜ਼ਰੂਰ ਜਿਹੜਾ ਦੋਸਤੋ ਪੈਸਾ ਇਨਵੈਸਟਮੈਂਟ ਆ, ਕੋਈ 1.25 ਲੱਖ ਰੁਪਈਆ ਵੀਰ ਨੇ ਕੀਤੀ ਹੈ ਡਿਮਾਂਡ, ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੋ ਥਣ ਦੇ ਦੀ ਸਾਫ ਸੁਥਰੀ ਆ, ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਆਪਣੀ ਭਰਾ ਕੇ ਤਸੱਲੀ ਕਰ ਸਕਦਾ। ਅੱਛਾ ਵੀਰ ਵਿਸ਼ਾਲ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੱਡੇ ਕੱਦ ਕਾਠ ਦੇ ਵਿੱਚ ਇਹ ਵਹਿੜ ਆ ਗਈ ਆ, HF breed ਦੇ ਵਿੱਚ ਹੀ ਆ ਜੀ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ,
ਠੀਕ ਆ ਜੀ। ਤੇ ਇਹਦਾ ਸੂਆ ਵੈਸੇ ਕਿੰਨਵਾਂ ਸੂਰੀ ਅੱਗੇ?
ਇਹ ਦੂਜਾ ਸੂਆ ਸੂਣ ਜਾ ਰਹੀ ਹੈ ਸੰਧੂ ਸਾਹਿਬ।
ਦੂਜਾ ਸੂਆ ਜੀ,
ਪਹਿਲੇ ਸੂਏ ਨੇ 30 ਕਿਲੋ ਤੋਂ ਪਲੱਸ ਦੁੱਧ ਦਿੱਤਾ ਹੈ।
ਠੀਕ ਹੈ ਜੀ।
ਫੁੱਲ ਵੱਡੀ ਵੈੜ ਆ ਜੀ।
ਲਓ ਵੀ ਦੋਸਤੋ, ਹਾਈਟ, ਕੱਦ, ਲੈਂਥ ਤੁਸੀਂ ਵੇਖ ਕੇ ਚੈੱਕ ਕਰੋ। ਸੋ ਫੁੱਲ ਵੱਡੀ ਹਾਈਟ ਆ, ਬਿਲਕੁਲ ਸਮਾਲ ਸਾਈਜ਼ ਫੇਸ ਕੁਆਲਿਟੀ ਆ, ਬਿਲਕੁਲ ਛੋਟਾ ਫੇਸ, ਠੀਕ ਆ ਜੀ, ਛੋਟੇ ਜਿਹੇ ਕੰਨ।
ਆ ਜਾ ਪੁੱਤ, ਆ ਜਾ, ਆ ਜਾ
ਬਾਕੀ ਬਾਡੀ ਸਟਰਕਚਰ ਵੇਖੋ ਦੋਸਤੋ, ਕਾਫੀ ਵੱਡਾ ਬਾਡੀ ਸਟਰਕਚਰ ਹੈ ਇਸ ਵੈੜ ਦਾ, ਸੋਹਣੇ ਢਾਂਚੇ ਦੇ ਵਿੱਚ ਆ, ਸਰੀਰਕ ਢਾਂਚਾ ਬਹੁਤ ਖੂਬਸੂਰਤ।
ਚੱਲ ਪੁੱਤ।
ਉੱਪਰੋਂ ਪਿੱਠ ਤੋਂ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਫਲੈਟ, ਠੀਕ ਆ ਜੀ, ਬਿਲਕੁਲ ਸਟੇਟ ਫਲੈਟ ਤੇ ਅਡਰ ਕੁਆਲਿਟੀ ਕਾਫੀ ਖੂਬਸੂਰਤ। ਸੈਕੰਡ ਟਾਈਮਰ, ਦੂਜਾ ਸੂਆ ਸੂਣ ਜਾ ਰਹੀ ਆ ਤੇ ਸਮਾਂ ਤਕਰੀਬਨ ਇਹਦਾ ਵੀ ਹਫਤਾ ਕੁ।
ਇੱਕ ਹਫਤਾ ਬਾਕੀ ਹੈ ਸੰਧੂ ਸਾਹਿਬ ਇਹਦਾ ਵੀ।
ਠੀਕ ਹੈ ਜੀ। ਲਓ ਜੀ, ਇੱਕ ਹਫਤਾ ਇਸ ਵੈੜ ਦਾ ਬਾਕੀ ਦੋਸਤੋ। ਆ 2 ਮਿੰਟ ਰੋਕਿਆ ਜੀ ਵੀਰ ਵਿਸ਼ਾਲ, ਆ ਮਾੜਾ ਦਿਖਾਈਏ ਫੇਸ ਤੋਂ।
ਲਓ ਜੀ, ਲਓ।
ਲਓ ਜੀ, ਠੀਕ ਆ। ਸੋ ਬਹੁਤ ਖੂਬਸੂਰਤ ਫੇਸ ਕੁਆਲਿਟੀ ਦੋਸਤੋ, ਨਸਲ ਬਰੀਡ ਦੇ ਵਿੱਚ HF breed, ਠੀਕ ਆ।
ਅੱਛਾ ਵੀਰ ਵਿਸ਼ਾਲ, ਥੋੜਾ ਜਿਹਾ ਜਰਸੀ ਦੇ ਵਿੱਚ ਵੀ ਪੱਖ ਰਿਹਾ ਹੈ?
ਹਾਂਜੀ ਹਾਂਜੀ, ਹੈਗਾ 10% ਹੈਗਾ ਸੰਧੂ ਸਾਹਿਬ।
ਠੀਕ ਹੈ ਜੀ। ਬਾਕੀ ਜਿਵੇਂ ਕਿ ਰੁੱਤ ਗਰਮੀ ਗੁਰਮੀ ਦੀ ਇਹਨੂੰ ਪ੍ਰਵਾਹ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ, ਕੋਈ ਗਰਮੀ ਗੁਰਮੀ ਦੀ ਇਹਨੂੰ ਕੋਈ ਪਰਵਾਹ ਨਾ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪੱਖ ਜਿਹੜਾ ਦੋਸਤੋ ਕੁਝ ਕੁ ਪਰਸੈਂਟ ਜਿਹੜਾ ਜਰਸੀ ਦੇ ਵਿੱਚ ਵੀ ਹੈਗਾ, ਠੀਕ ਆ।
ਲਓ ਜੀ, ਦੇਖੋ ਸੰਧੂ ਸਾਹਿਬ, ਹੱਥੀ ਚਵਾਈ ਵਾਲਾ ਥਾਣਾ ਸਾਰਾ।
ਫਿਲਹਾਲ ਹਵਾਨੇ ਲੇਵੇ ਦੀ ਸਾਫ ਸੁਥਰੀ। ਆਹ ਲਓ ਜੀ,
ਲਓ ਜੀ,
ਆਹ ਦੇਖੋ ਜੀ, ਠੀਕ ਆ ਜੀ। ਸੋ ਰੁਕ ਰੁਕ ਥਾਣਾ ਦੋਸਤੋ, ਠੀਕ ਆ ਜੀ।
ਠੰਡੀ ਸੀ ਪੂਰੀ ਆ।
ਮੁੱਠੀ ਮੁੱਠੀ ਥਾਣਾ, ਬਹੁਤ ਖੂਬਸੂਰਤ ਕੁਆਲਿਟੀ ਥਣ ਦੀ ਆਪਸੀ। ਆਹ ਲਓ ਜੀ,
ਲਓ ਜੀ, ਏ ਅਗਲੇ ਬੰਨੋਂ ਸੰਧੂ ਸਾਹਿਬ ਥਾਂ ਵਿਖਾਓ, ਥਾਂ ਬਹੁਤ ਵਧੀਆ ਲੱਗਾ ਬੈਠ ਨੂੰ।
ਆਹ ਲਓ, ਠੀਕ ਆ। ਅੱਛਾ ਵਿਸ਼ਾਲ ਵੀਰੇ, ਪਹਿਲੇ ਸੂਬੇ ਦੇ ਵਿੱਚ ਮਿਲਕਿੰਗ ਦਾ ਕੋਈ ਰਿਕਾਰਡ ਇਹਦਾ?
ਇਹਦਾ 30 ਕਿਲੋ ਤੋਂ ਬਾਹਰ ਦਾ ਸੰਧੂ ਸਾਹਿਬ ਰਿਕਾਰਡ ਇਹਦਾ ਜੀ।
30 ਕਿਲੋ ਤੋਂ ਬਾਹਰ। ਇਸ ਵਾਰ ਕੋਈ ਚੰਗੀ ਉਮੀਦ ਕੀਤੀ ਜਾਂਦੀ ਫਿਰ?
ਹਾਂਜੀ, ਇਹ ਗਰਮੀ ਦਾ ਮੌਸਮ ਆਉਂਦਾ, ਚਲੋ ਮੰਨਦੇ ਆ, ਜੇ ਸਿਆਲ ਦਾ ਮੌਸਮ ਹੁੰਦਾ ਭਾਵੇਂ 35 ਕਿਲੋ ਤੇ ਚੱਲ ਜਾਂਦੀ, ਬਾਕੀ 30 ਕਿਲੋ ਦੁੱਧ ਐਤਕੀ ਐ ਸੂਏ ਵੀ ਵਧੀਆ ਠੰਡਾ ਰਮਾਨਾ ਭਰ ਦੂਗੀ ਸੰਧੂ ਸਾਹਿਬ।
ਹਾਂ, ਚਵਾ ਦੇਊਗੀ ਨਾ ਹੈ।
ਹਾਂਜੀ, ਵਾਧੂ ਚਵਾਊਗੀ ਜੀ, ਘੱਟ ਨਾ ਚਵਾਊਗੀ ਬੈੜ,
ਲਓ ਦੋਸਤੋ, ਪਿਛਲੇ ਸੂਬੇ ਦੇ ਬਿਹਾਫ ਤੇ ਦੋਸਤੋ ਵੀਰਾਂ ਦਾ ਵੀ 30 ਲੀਟਰ, ਕਿਉਂਕਿ ਹੁਣ ਜਿਹੜਾ ਸੀਜ਼ਨ ਆ ਗਰਮੀ ਦਾ, ਰੁੱਤ ਗਰਮੀ ਦੀ ਆ, ਇਸ ਕਰਕੇ ਕਿਤੇ ਨਾ ਕਿਤੇ ਪਸ਼ੂਆਂ ਦਾ ਜਿਹੜਾ ਦੁੱਧ ਦੇ ਵਿੱਚ ਫਰਕ ਜ਼ਰੂਰ ਪੈ ਜਾਂਦਾ।
ਗਰਮੀ ਦਾ ਕਰਕੇ ਅੱਖਾਂ 'ਚ ਦੁੱਧ ਸੁੱਕ ਜਾਂਦਾ ਸੰਧੂ ਸਾਹਿਬ।
ਤੇ ਬਸ ਬਸ,
ਹਾਂ,
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਬਹੁਤ ਖੂਬਸੂਰਤ ਕੁਆਲਿਟੀ ਦੀ ਇਹ ਵੈੜ ਆ, ਪਸੰਦ ਆਊਗੀ ਜਿਹੜੇ ਵੀਰ ਨੇ ਕਿ ਡੇਅਰੀ ਦਾ ਕੰਮ ਚਲਾਉਣਾ, ਠੀਕ ਆ ਜੀ।
ਫੁੱਲ ਵੱਡੀ ਹਾਈਟ ਦੀ ਹੈ ਸੰਧੂ ਸਾਹਿਬ, ਫੁੱਲ ਵੱਡੀ ਦੀ।
ਵੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ।
ਹਾਂ
ਸੋ ਦੋਨੋਂ ਪਸ਼ੂ ਜਿਹੜੇ ਦੋਸਤੋ ਫੁੱਲ ਵੱਡੇ ਆ, ਜਿਹੜੀ ਇੱਕ ਤੁਹਾਨੂੰ ਪਹਿਲੇ ਨੰਬਰ ਤੇ ਮੱਝ ਦਿਖਾਈ ਆਪਾਂ, ਇਹ ਵੈੜ ਸੈਕਿੰਡ ਨੰਬਰ ਤੇ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਦੋਨੋਂ ਐਨੀਮਲ।
ਜੀ
ਤੇ ਵਿਸ਼ਾਲ, ਕਿੱਥੋਂ ਤੱਕ ਦੇ ਦਾਂਗੇ ਵੀਰ ਇਹ ਲੈਣ ਦੇਣ ਕੀ ਰਹੂਗਾ ਇਹਦਾ?
ਸੰਧੂ ਸਾਹਿਬ, ਸਿਆਲ ਹੁੰਦਾ ਤੇ ਭਾਵੇਂ ਵੈਸੇ 1.5 ਲੱਖ ਦੀ ਵੇਚ ਦਿੰਦੇ, ਪਰ ਹੁਣ ਗਰਮੀ ਦਾ ਮੌਸਮ ਆ, ਆਪਾਂ ਵੀ ਜਿਹੜਾ ਦੂਧ ਰੇਟ ਆ ਫੁੱਲ ਮਾਨਤਾਨ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, 1.5 1.10, 95,000 ਦੀ ਹਾਂ ਨਾ ਬੈਠ ਦੇਵਾਂਗੇ।
ਹਾਂਜੀ ਹਾਂਜੀ, 95 ਦੀ।
ਹਾਂਜੀ,
ਲਓ ਜੀ, 95,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ ਕਰਮਾਂ ਵਾਲੀ ਥੱਲਿਓ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਡਿਜ਼ਾਈਨ ਡਿਜ਼ੂਨ ਵੇਖੋ ਕਾਫੀ ਖੂਬਸੂਰਤ। ਤੇ ਬਾਕੀ
ਹਲੇ ਸੰਧੂ ਸਾਹਿਬ ਹਫਤਾ ਇੱਕ ਬੈਠ ਨੇ ਲੈ ਜਾਣਾ ਹੈ, ਜਦੋਂ ਬੈਠ ਤਿਆਰ ਹੋਊਗੀ ਨਾ ਫਿਰ ਦੇਖਿਓ।
ਆ ਬਿਲਕੁਲ ਜੀ ਬਿਲਕੁਲ, ਠੀਕ ਆ। ਸੋ ਜਿੰਨਾ ਕਿ ਦੋਸਤੋ ਬਣਿਆ, ਇਸ ਤੋਂ ਹੋਰ ਵੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਜੇਕਰ 5-7 ਦਿਨ ਕੱਢ ਗਈ ਕਰਮਾਂ ਵਾਲੀ ਤੇ ਸੋਹਣਾ।
ਹਾਂ ਹਾਂਜੀ, ਮੈਂ ਨਾ ਵੀਰ ਜੀ ਸੰਧੂ ਸਾਹਿਬ ਹਫਤਾ ਇੱਕ ਖੁੱਲਾ ਡੁੱਲਾ ਰਮਾਨ ਨਾਲ ਲੈ ਜਾਣਾ ਬੈਠ ਨੇ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਚੈੱਕ ਤੁਸੀਂ ਕਰੋ, ਜਿੰਨਾ ਕੁ ਗਾੜ ਆ ਦੋਸਤੋ ਉਹਨਾਂ ਕੁ ਪਿੱਛੇ, ਜਿੰਨਾ ਅੱਗੇ ਉਹਨਾਂ ਹੀ ਪਿੱਛੇ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਫੇਸ ਕੁਆਲਿਟੀ ਵੇਖੋ ਕਿੱਡੀ ਸੁੰਦਰ ਲੱਗੀ ਬੱਚੀ ਨੂੰ, ਦੇਖੋ
ਹਾਂ ਠੀਕ ਹੈ ਜੀ।
ਦੇਖ।
ਹਾਂ, ਇੱਕ ਵਾਰੀ ਗੇੜਾ ਹੋਰ ਕਢਾ ਦੇ ਵੀਰ ਵਿਸ਼ਾਲ, ਠੀਕ ਆ।
ਲਓ ਜੀ, ਲਓ ਸੰਧੂ ਸਾਹਿਬ ਲਓ।
ਸੋ ਫੇਸ ਕੁਆਲਿਟੀ ਤੋਂ ਦੋਸਤੋ ਐਂ ਲੱਗਦਾ ਵੀ ਜਿਵੇਂ ਨਾ ਬਿਲਕੁਲ ਛੋਟੀ ਬੱਚੀ ਦੀ ਫੇਸ ਕੁਆਲਿਟੀ ਆ।
ਸੰਧੂ ਸਾਹਿਬ ਸਿਆਲ ਹੁੰਦਾ ਤੇ 1.5 ਲੱਖ ਦੀ ਬੱਚੀ ਰਮਾਨ ਨਾ ਸੀਗੀ।
ਬਾਕੀ ਸਰੀਰਕ ਢਾਂਚਾ ਬਹੁਤ ਵੱਡੀਆਂ ਵਹਿੜਾਂ ਵਾਲਾ। ਹਾਂਜੀ ਹਾਂਜੀ, ਸਰੀਰਕ ਢਾਂਚਾ ਵੱਡੀਆਂ ਵਹਿੜਾਂ ਵਾਲਾ ਦੋਸਤੋ, ਤੇ ਫੇਸ ਕੁਆਲਿਟੀ ਤੋਂ ਜੇਕਰ ਵੇਖੀਏ ਤਾਂ ਬਿਲਕੁਲ ਛੋਟੇ ਬੱਚਿਆਂ ਦਾ, ਜਿਵੇਂ ਆਪਾਂ ਕਹਿ ਲਈਏ ਵੀ ਕੋਈ ਖੀਰੀਆਂ ਦੋਂਦੀਆਂ ਬੱਚੀਆਂ ਦੀ ਆ ਫੇਸ ਕੁਆਲਿਟੀ, ਉਦਾਂ ਦੀ ਫੇਸ ਕੁਆਲਿਟੀ ਆ, ਛੋਟਾ ਜਿਹਾ ਮੂੰਹ ਮੱਥਾ।
ਲੈ ਬੱਤੇ
ਤੇ ਵੇਲ ਤੁਸੀਂ ਵੇਖੋ, ਸਪੈਸ਼ਲ ਵੇਲ ਦੇ ਵਿੱਚ, ਸੋਹਣੇ ਕੱਦ ਕਾਠ ਦੇ ਵਿੱਚ, ਸੋਹਣੇ ਆਰਡਰ ਦੇ ਵਿੱਚ, ਠੀਕ ਆ ਜੀ। ਥਣ ਥੁਣ ਵੀ ਬਹੁਤ ਸੋਹਣਾ ਲੋਹੜਿਆਂ ਦਾ ਥਣ ਲੱਗਾ, ਬਿਲਕੁਲ ਖੂਬਸੂਰਤ ਕੁਆਲਿਟੀ ਵਾਲਾ।
ਆ ਲਓ ਜੀ, ਠੀਕ ਹੈ ਜੀ। ਤੇ ਲੈ ਵੀ ਵਿਸ਼ਾਲ, ਅੱਗੇ ਵੀਰ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਗਈ ਜਰਸੀ ਬਰੀਡ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ, ਜਰਸੀ 'ਚ ਥੋੜਾ ਕ੍ਰਾਸ ਹੈਗਾ ਇਹ ਵੀ, ਹੈ ਨਾ?
ਹਾਂਜੀ ਹਾਂਜੀ, ਜਰਸੀ ਚ ਕਰਾਸ ਬਾਈ।
ਠੀਕ ਹੈ ਜੀ। ਤੇ ਇਹ ਸੂਆ ਅੱਗੇ ਕਿੰਨਵਾਂ ਸੂ ਰਹੀ ਆ?
ਇਹ ਦੂਜਾ ਸੂਆ ਸੰਧੂ ਸਾਹਿਬ ਸੂ ਰਹੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੈਕਿੰਡ ਟਾਈਮ ਰਾ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ। ਜਰਸੀ ਦੇ ਵਿੱਚ ਪੱਖ ਵਧੇਰੇ ਹੈਗਾ, ਠੀਕ ਹੈ ਜੀ।
ਲਓ ਜੀ,
ਵੈਸੇ ਕ੍ਰਾਸ ਵਿੱਚ ਆ, ਜਰਸੀ ਦਾ ਪੱਖ ਵਧੇਰੇ ਇਸ ਵੈੜ ਦਾ, ਠੀਕ ਹੈ ਜੀ। ਬਿਲਕੁਲ ਬਦਾਮੀ ਰੰਗ ਦੇ ਵਿੱਚ, ਲਾਲ ਰੰਗ ਬਦਾਮੀ ਰੰਗ ਦੇ ਵਿੱਚ ਜਿਹੜੀ ਇਹ ਦੋਸਤੋ ਵੈੜ ਆ, ਦੂਜਾ ਸੂਆ ਸੂਣੀ ਹੈ। ਤਾਂ ਦੇਣੇ ਦੇ ਵੀ ਤਕਰੀਬਨ ਹਫ਼ਤੇ ਕਿਤੇ।
ਹਫਤੇ ਦੇ ਏੜ ਗੇੜਾ ਸੰਧੂ ਸਾਹਿਬ, ਵੱਧ ਲਿਜਾਏ, ਇੱਕ ਅੱਧਾ ਦਿਨ ਵੱਧ ਲੈ ਜੇ, ਘੱਟ ਲੈ ਜੇ, ਐ ਠੰਡੀ ਸੀਲ ਆ ਸੰਧੂ ਸਾਹਿਬ ਪੂਰੀ।
ਠੀਕ ਹੈ ਜੀ, ਠੀਕ ਹੈ।
ਲਓ ਜੀ, ਜਿੱਦਾਂ ਮਰਜ਼ੀ ਇਹਦੀਆਂ ਲੱਤਾਂ ਖਿੱਚੀ ਜਾਓ, ਇਹਨੂੰ ਕੋਈ ਪਰਵਾਹ ਨਹੀਂ।
ਆਹ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਲਓ ਭਾਵੇਂ ਇੱਥੇ ਲਓ,
ਲਓ ਜੀ, ਸੋ ਰਕਮ ਦੇ ਵਿੱਚ ਵੀ ਦੋਸਤੋ ਬਿਲਕੁਲ ਜਾਇਜ਼ ਹੈ ਤੇ ਜੈਨੂਅਨ ਰੇਟਾਂ ਦੇ ਉੱਪਰ ਇਹ ਵੈੜ ਤੁਹਾਨੂੰ ਮਿਲ ਜੂਗੀ। ਵੈਸੇ ਬਰੀਡ ਵਾਈਜ਼ ਵੇਖ ਲਈਏ ਤੇ ਬਿਲਕੁਲ ਛੋਟੀ ਬਰੀਡ ਆ, ਥੋੜੇ ਜਿਹੇ ਪੱਠੇ ਖਾ ਕੇ, ਥੋੜੀ ਜਿਹੀ ਡਾਈਟ ਪਲਾਨ, ਥੋੜਾ ਜਿਹਾ ਖਰਚਾ ਕਰਵਾ ਕੇ ਜਿਹੜਾ ਦੋਸਤੋ ਸੋਹਣਾ ਦੁੱਧ ਚਵਾਈ ਚੱਲਣਾ ਇਸ ਵੈੜ ਨੇ। ਬਹੁਤ ਖੂਬਸੂਰਤ ਰੰਗ ਦੇ ਵਿੱਚ, ਬਾਕੀ ਰੰਗ ਬਾਜ ਆ ਕਰਮਾਂ ਵਾਲੀ ਵੇਖੋ, ਠੀਕ ਆ ਜੀ, ਬਦਾਮੀ ਕਲਰ ਦੇ ਵਿੱਚ ਬਹੁਤ ਖੂਬਸੂਰਤ, ਠੀਕ ਆ ਜੀ।
ਹਟ ਹਟ।
ਥਣੀ ਥੁਣੀ ਬਹੁਤ ਸੋਹਣੀ ਆ, ਤੁਹਾਨੂੰ ਤਸੱਲੀ ਨਾਲ ਆਪਾਂ ਦਿਖਾ ਦਿੰਦੇ ਹਾਂ ਜਦੋਂ ਖੜਦੀ ਹੈ। ਤੇ ਆਹ ਦੇਖੋ ਜੀ,
ਲਓ ਜੀ, ਲਓ ਸੰਧੂ ਸਾਹਿਬ, ਇਹ 10 ਦਿਨ ਲੈਂਦੀ ਆ, ਹਫਤਾ ਖੰਡ।
ਆਹ ਲਓ, ਹਾਂਜੀ, ਠੀਕ ਆ ਜੀ। ਅੱਛਾ, ਤੇ ਇੱਕ ਵੀਰ ਵਿਸ਼ਾਲ, ਬਹੁਤੇ ਵੀਰਾਂ ਦੀ ਇਹ ਵੀ ਜਾਣਨ ਦੀ ਇੱਛਾ ਹੁੰਦੀ ਹੈ ਵੀ ਦੁੱਧ ਕਿੰਨਾ ਕੁ ਚਵਾ ਦੂਗੀ ਇਹ ਬੱਚੀ?
ਸੰਧੂ ਸਾਹਿਬ ਕਹਿਣ ਨੂੰ ਜੋ ਮਰਜ਼ੀ ਕਹੇ, 12 ਕਿਲੋ ਦੁੱਧ ਰਮਾਨ ਨਾਲ ਠੰਡਾ ਦੇ ਦੂਗੀ ਬੈੜ।
12 ਕਿਲੋ।
ਹਾਂਜੀ, 12 ਕਿਲੋ ਕਹਿਣ ਨੂੰ ਜੋ ਮਰਜ਼ੀ ਝੂਠ ਮਾਰੇ, 14 15, 12 ਕਿਲੋ ਤੇ ਨਾਰਮਲ ਸੇਵਾ ਤੇ ਵੀ ਦੇਈ ਜਾਊਗੀ।
ਹਾਂ, ਸਹੀ ਹੈ ਜੀ।
ਹਾਂਜੀ
ਲਓ ਦੋਸਤੋ, ਗੱਲ ਉਨੀ ਕੁ ਕੀਤੀ ਜਾਊਗੀ ਵੀ ਜਿੰਨਾ ਕੁ ਹੱਕ ਰੱਖਦਾ ਪਸ਼ੂ ਜਾਂ ਪਸ਼ੂ ਦੀ ਜਿੰਨੀ ਕੁ ਔਕਾਤ ਜਾਂ ਕਿੰਨਾ ਦੁੱਧ ਚਵਾ ਦੂਗਾ, ਠੀਕ ਆ।
ਹਾਂਜੀ, ਹੁਣ ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ,
ਸੋ 12 ਲੀਟਰ ਦੋਸਤੋ ਇਹ ਦੁੱਧ ਚਵਾਈ ਚੱਲੂਗੀ ਵੀਰ ਦੇ ਕਹਿਣ ਮੁਤਾਬਕ। ਬਾਕੀ ਸਮੁੰਦਰ ਆ, ਚੰਗੀ ਸੇਵਾ ਤੇ ਪਤਾ ਨਹੀਂ ਕੋਈ ਕਿਲੋ ਖੰਡ ਕੋਈ ਵੱਧ ਵੀ ਚੋਲੇ।
ਵੱਧ ਵੀ ਦੇ ਜੇ, ਪਰ ਇਹਨਾਂ ਦੇ ਨਾਰਮਲ ਸੇਵਾ ਤੇ ਵੀ ਦੇਈ ਜਾਊਗੀ ਸੰਧੂ ਸਾਹਿਬ।
ਅੱਛਾ ਵਿਸ਼ਾਲ ਵੀਰੇ, ਇਹਦਾ ਫਿਰ ਕੀ ਕੀਤਾ ਮੁੱਲ, ਕੀ ਕਰਦੇ ਡਿਮਾਂਡ?
ਇਹਦਾ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਆ ਜੀ, 45 ਵਿੱਚ ਮਾਨਤਾਨ ਕਰ ਦਾਂਗੇ।
45 ਦੇ ਵਿੱਚੋਂ।
ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ। ਲਓ ਜੀ, 45,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਹੈ।
ਹਾਂਜੀ
ਜਰਸੀ ਵੈੜ ਆ, ਬਾਕੀ ਖੂਬਸੂਰਤ ਆ, ਜਿੰਨੀ ਵੀ ਵੇਖੋ ਤੁਸੀਂ ਓਨੀ ਖੂਬਸੂਰਤੀ ਲੱਗੀ ਆ ਕਰਮਾਂ ਵਾਲੀ ਨੂੰ, ਠੀਕ ਆ।
ਹਾਂਜੀ,
ਸੋ ਕੰਨ ਕੁੰਨ, ਮੂੰਹ ਮੱਥਾ, ਫੇਸ ਕੁਆਲਿਟੀ, ਬਾਕੀ ਠੰਡੀ ਧੀਰੀ, ਧੀਰਾਪਣ ਤੁਸੀਂ ਵੇਖ ਸਕਦੇ ਜੀ।
ਜਿੱਥੇ ਖਿਲਾਰ ਦੋ ਉੱਥੇ ਖਲੋਤੀ ਰਹੂ ਸੰਧੂ ਸਾਹਿਬ।
ਸੋ ਠੰਡੀ ਧੀਰੀ ਆ, ਸੀਲ ਸਲੱਗ, ਤੋਰੇ ਤੋਂ ਵੇਖ ਜਾਂਦਾ ਪਸ਼ੂ ਦੋਸਤੋ, ਕੋਈ ਭਜਾਕਲ ਜਿਹਾ ਨਹੀਂਗਾ, ਬਿਲਕੁਲ ਨਾਰਮਲ ਤੇ ਨਰਮ, ਠੰਡੀ ਸੀਲ ਸੁਭਾਅ ਵਾਲੀ।
ਹਾਂਜੀ, ਨਾ ਜੀ ਨਾ, ਜੇ ਇੱਥੇ ਖਲੋਤੀ ਹੈ ਇੱਥੇ ਥੱਲੇ ਬਹਿ ਜਾਓ ਭਾਵੇਂ ਇਹਦੇ, ਲਓ
ਆਹ ਦੇਖੋ ਜੀ,
ਭਾਵੇਂ ਜਿੱਦਾਂ ਮਰਜ਼ੀ ਖਿੱਚੀ ਜਾਓ, ਕੋਈ ਇਹਨੂੰ ਪਰਵਾਹ ਨਹੀਂ ਹੈ।
ਲਓ ਜੀ, ਠੀਕ ਆ। ਸੋ ਤੋਹਫਾ ਜਿਹੜਾ ਦੋਸਤੋ ਗਰਮੀਆਂ ਦਾ ਤੋਹਫਾ, ਠੀਕ ਆ, ਗਰਮੀਆਂ ਦਾ ਤੋਹਫਾ ਆਪਾਂ ਕਹਿ ਦਿੰਦੇ ਆ ਵੀ ਇਹੋ ਜਿਹੇ ਪਸ਼ੂ ਨੂੰ, ਠੰਡਾ ਧੀਰਾ, ਉਤੋਂ ਸੀਲ ਸਲੱਗ, ਤੇ ਰੇਟ ਵੀ ਬਿਲਕੁਲ ਵਾਜਬ ਜਾਇਜ਼ ਰੇਟ।
ਹਾਂ, ਇਹ ਇੱਕ ਤੋਹਫਾ ਹੀ ਹੈ ਜੀ।
ਤੇ ਬਾਕੀ ਬਿਲਕੁਲ ਥੋੜਾ ਜਿਹਾ ਡਾਈਟ ਪਲਾਨ ਆ ਕਰਮਾਂ ਵਾਲੇ ਪਸ਼ੂ ਦਾ, ਬਿਲਕੁਲ ਥੋੜੇ ਜਿਹੇ ਪੱਠਾ ਡੱਕਾ ਖਾ ਕੇ ਰੱਜਣ ਵਾਲੇ ਆ। ਤੇ ਇਹ 45,000 ਦੇ ਵਿੱਚੋਂ ਵਿਸ਼ਾਲ ਛੋਟ ਛਾਪਾ ਹੋਊਗਾ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ ਭਰਾ।
ਠੀਕ ਆ। ਲਓ ਦੋਸਤੋ, ਮੁੱਲ ਵੈਸੇ ਕੀਤਾ ਗਿਆ, ਜੋ ਡਿਮਾਂਡ ਕੀਤੀ ਗਈ ਆ, ਵਿੱਚੋਂ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਆ, ਜਿੰਨੀ ਵੀ ਕੋਈ ਗੁੰਜਾਇਸ਼ ਆ ਉਹ ਮੌਕੇ ਤੇ ਹੋਊਗਾ। ਜਿਹੜਾ ਕੋਈ ਵੀਰ ਆਉਂਦਾ, ਕੋਈ ਸੌਦਾ ਕਰਦੇ ਹੋ ਤੇ ਮੌਕੇ ਤੇ ਛੋਟ ਛਾਪਾ ਹੋ ਜਾਊਗਾ ਦੱਸੇ ਗਏ ਰੇਟ ਦੇ ਵਿੱਚੋਂ। ਇਹ ਅੱਜ ਟੋਟਲ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀ ਵੀਰ ਵਿਸ਼ਾਲ ਦੇ ਘਰੋਂ, ਠੀਕ ਆ ਜੀ। ਤੇ ਸ਼ਾਹ ਡੇਅਰੀ ਫਾਰਮ ਤੇ ਅੱਜ ਪਹੁੰਚੇ ਸੀ ਦੋਸਤੋ। ਬਾਕੀ ਵੀਰ ਦੇ ਨੰਬਰ ਜਿਹੜੇ ਆ ਬਿਲਕੁਲ ਤੁਸੀਂ ਵੇਖ ਸਕਦੇ ਜੀ, ਫਲੈਕਸ ਦੇ ਉੱਪਰ ਨੰਬਰ ਵੀ ਮੈਂਸ਼ਨ ਕੀਤੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਜਿਹੜਾ WhatsApp ਤੇ ਦੋਸਤੋ WhatsApp ਚੱਲ ਰਿਹਾ, ਉਹਦੇ ਤੇ ਕਿਸੇ ਵੀਰ ਨੇ ਤਸੱਲੀ ਕਰਨੀ ਹੈ ਪਸ਼ੂ ਦੀ, ਟਿੱਪ ਕੇ ਕਰਾਉਣੀ ਹੈ, ਤੇ ਉਹ ਵੀ ਤੁਸੀਂ ਕਾਲ ਕਰਕੇ ਕਰਵਾ ਸਕਦੇ ਜੀ। ਤੇ ਬਾਕੀ ਵਿਸ਼ਾਲ ਵੀਰ, ਇੱਕ ਵਾਰੀ ਆਪਣੇ ਜ਼ਬਾਨੀ ਵੀ ਦੱਸ ਦਈਏ ਨੰਬਰ ਜੀ।
98777 100 ਪੂਰਾ 66।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਜਿਹੜੇ ਤੁਹਾਨੂੰ ਇਹ ਤਿੰਨ ਐਨੀਮਲ ਦਿਖਾਉਣੇ ਸੀ ਆਪਾਂ ਸ਼ਾਹ ਡੇਅਰੀ ਫਾਰਮ ਤੋਂ, ਤੇ ਪੱਟੀ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਠੀਕ ਹੈ ਜੀ। ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।